ਤੁਸੀਂ ਦੇਖ ਰਹੇ ਹੋ Vishav Punjabi Tv, ਮੈਂ ਤੁਹਾਡਾ ਕਿਰਨ ਸ਼ਰਮਾ। ਅੱਜ 26 ਜਨਵਰੀ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਕਾਲ ਦਿੱਤੀ ਗਈ ਸੀ ਟਰੈਕਟਰ ਮਾਰਚ ਦੀ, ਜਿਸ ਦੇ ਸੰਬੰਧ ਵਿੱਚ ਅੱਜ ਮਲੋਟ ਦੇ ਵਿੱਚ ਆਪਾਂ ਪਹੁੰਚੇ ਹੋਏ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਐਸਕੇਐਮ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ। ਇਹ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਮੌਕੇ ਦੀਆਂ। ਜੁੜੇ ਰਹੋ Vishav Punjabi Tv ਦੇ ਨਾਲ।
ਹਾਂਜੀ, ਅੱਜ ਤੁਸੀਂ ਟਰੈਕਟਰ ਮਾਰਚ ਕਰ ਰਹੇ ਹੋ, ਪਹਿਲਾਂ ਤਾਂ ਦੱਸੋ ਵੀ ਟਰੈਕਟਰ ਮਾਰਚ ਦੀ ਤੁਕ ਕੀ ਹੈ ਕਰਨ ਦੀ?
ਮੈਂ ਸਮਝਿਆ ਨਹੀਂ ਜੀ।
ਤੁਕ ਕੀ ਹੈ ਟਰੈਕਟਰ? ਮੈਂ ਸਮਝਾ ਰਿਹਾ ਜੀ।
ਨਹੀਂ ਨਹੀਂ, ਇੱਕ ਮਿੰਟ, ਟਰੈਕਟਰ ਮਾਰਚ ਦੀ ਹਾਂਜੀ, ਟਰੈਕਟਰ ਮਾਰਚ ਦਾ ਕਾਰਨ ਇਹ ਹੈ ਜੀ, ਇੱਕ ਤਾਂ ਜਿਹੜਾ ਇਹ ਮੰਡੀਕਰਨ ਖਤਮ ਕਰ ਰਹੀ ਸੈਂਟਰ ਗਵਰਨਮੈਂਟ, ਉਹਨੇ ਆਪਦੇ ਤੌਰ ਤੇ ਜਿਹੜੇ ਕਾਨੂੰਨ ਬਣਾ ਕੇ ਅੰਦਰ ਖਾਤੇ ਲਾਗੂ ਕਰ ਰਹੇ ਆ, ਉਹਦਾ ਵਿਰੋਧ ਕਰਨ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ ਜੀ।
ਤੁਕ ਕੀ ਹੈ?
ਇਹ ਟਰੈਕਟਰ ਮਾਰਚ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਖਤਮ ਹੋਣਾ ਹੈ?
ਇਹ ਟਰੈਕਟਰ ਮਾਰਚ ਇੱਥੇ ਪੁੱਡਾ ਕਲੋਨੀ ਦੇ ਦੁਸਹਿਰਾ ਗਰਾਊਂਡ ਤੋਂ ਸ਼ੁਰੂ ਹੋਏਗਾ ਔਰ ਇਹ ਬਠਿੰਡਾ ਚੌਂਕ ਤੋਂ ਹੁੰਦਾ ਹੋਇਆ ਦਾਨੇਵਾਲਾ ਚੌਂਕ ਘੁੰਮ ਕੇ ਫਿਰ ਬਠਿੰਡਾ ਚੌਂਕ ਵੱਲ ਦੀ ਇਹ ਤਹਿਸੀਲ ਤੱਕ ਜਾਏਗਾ ਜੀ।
ਇਹ ਮਤਲਬ ਤੁਸੀਂ ਇਹ ਸਾਂਝਾ ਪ੍ਰੋਗਰਾਮ ਕਿਉਂ ਨਹੀਂ ਕਰ ਲੈਂਦੇ ਵੀ ਕੁਛ ਜਿਹੜੇ ਉੱਥੇ ਗੈਰ ਰਾਜਨੀਤਿਕ ਵਾਲੇ ਔਲਖੀ ਖੜੇ ਆ, ਇਸ ਤਰ੍ਹਾਂ ਵੱਖੋ ਵੱਖਰੇ ਜੇ, ਇਹਦੇ ਨਾਲ ਥੋੜੀ ਜਿਹੀ ਪ੍ਰਸ਼ਾਸਨ ਨੂੰ ਕੋਈ ਲਿਫਟ ਨਹੀਂ ਮਿਲਦੀ ਵੀ ਜਦੋਂ ਜਦੋਂ ਤੁਸੀਂ ਪਾੜ ਜਾਂਦੇ ਆਪਸ ਵਿੱਚ ਦੀ, ਇਹ ਇੱਕ ਥਾਂ ਹੋਣਾ ਚਾਹੀਦਾ ਸੀ।
ਐਕਚੁਅਲੀ ਨਾ ਇਹ ਉੱਪਰੋਂ ਤਾਂ ਹੈਗਾ ਇੱਕੇ ਜਗ੍ਹਾ ਤੇ ਸਾਰੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਔਰ ਉਹਨਾਂ ਨੇ ਆਪਦੇ ਤੌਰ ਤੇ ਉੱਥੇ ਰੱਖ ਲਿਆ ਕਿਉਂਕਿ ਟਰੈਕਟਰਾਂ ਦਾ ਉਹ ਜ਼ਿਆਦਾ ਦੂਰ ਜਾਣਾ ਵੀ ਥੋੜਾ ਜਿਹਾ ਔਖਾ ਹੈ। ਇਸ ਕਰਕੇ ਕਈਆਂ ਨੇ ਆਪਣੇ ਜਿਵੇਂ ਲੰਬੀ ਵਿੱਚ ਵੀ ਰੱਖਿਆ ਹੋਇਆ ਹੈ, ਔਲਖ ਵਿੱਚ ਵੀ, ਕਿਉਂਕਿ ਉਹ ਸੋਚਦੇ ਵੀ ਇੰਨੀ ਦੂਰ ਆਉਣਾ, ਫਿਰ ਨੇੜੇ ਟਰੈਕਟਰ ਜ਼ਿਆਦਾ ਇਕੱਠੇ ਹੋ ਜਾਂਦੇ।
ਨਹੀਂ, ਇਹ ਦੂਰ ਆਉਣ ਵਾਲੀ ਤਾਂ ਕੋਈ ਐਡੀ ਗੱਲ ਨਹੀਂ, ਜਦੋਂ ਜਾਣਾ ਹੀ ਹੋਵੇ ਉਹ ਤਾਂ ਦੂਰ ਵੀ ਜਾਇਆ ਜਾਂਦਾ, ਪਰ ਇਹ ਜਿਹੜੇ ਸਾਰੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਹੋਇਆ, ਦੋ ਥਾਵਾਂ ਤੇ ਉਹਨਾਂ ਨੇ ਵੱਖਰਾ ਕੀਤਾ, ਤੁਹਾਡਾ ਤੁਸੀਂ ਵੱਖਰਾ ਕੀਤਾ। ਇਹ ਕੋਈ ਦੂਰ ਨੇੜੇ ਦੀ ਗੱਲ ਨਹੀਂ, ਇਹ ਤਾਂ ਮੈਨੂੰ ਲੱਗਦਾ ਵੀ ਇਹ ਕੋਈ ਹਉਮੈ ਦਾ ਸ਼ਿਕਾਰ ਹੋਈਆਂ ਜੀ।
ਇਹ ਵੇਖੋ, ਥੱਲੇ ਵਾਲੇ ਲੈਵਲ ਤੇ ਜੇ ਕੋਈ ਹੈਗਾ ਸਿਸਟਮ, ਪਰ ਉੱਪਰੋਂ ਤਾਂ ਸਭ ਨੂੰ ਸਾਨੂੰ ਹਦਾਇਤ ਆ ਵੀ ਸਾਰਾ ਜਿੰਨਾ ਵੀ ਇਹ ਪ੍ਰੋਗਰਾਮ ਸਾਰਾ ਸੰਯੁਕਤ ਮੋਰਚੇ ਵੱਲੋਂ ਆ ਔਰ ਇੱਕ ਜਗ੍ਹਾ ਤੇ ਕਰਨਾ ਹੈ।
ਪ੍ਰਧਾਨ ਜੀ, ਅੱਜ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਤੇ ਤੁਸੀਂ ਅੱਜ ਟਰੈਕਟਰ ਮਾਰਚ ਕਰ ਰਹੇ ਹੋ, ਹੋਰ ਤੁਹਾਡੀਆਂ ਕਿਹੜੀਆਂ ਕਿਹੜੀਆਂ ਡਿਮਾਂਡਾਂ ਜਿਹੜੀਆਂ ਕੇਂਦਰ ਸਰਕਾਰ ਕੰਨੀ ਤੁਸੀਂ ਮੰਗ ਕਰਦੇ ਹੋ ਹੋਰ?
ਇੱਕ ਤਾਂ ਐਮਐਸਪੀ ਦਾ ਸੀ ਸਭ ਤੋਂ ਵੱਡਾ ਮੁੱਦਾ, ਐਮਐਸਪੀ ਤੇ ਮੰਡੀਕਰਨ ਜਿਹੜਾ ਖਤਮ ਕਰ ਰਹੇ, ਮੇਨ ਇਹ ਮੰਗਾਂ ਹੈ। ਬਾਕੀ ਉਹਦੇ ਨਾਲ ਹੋਰ ਵੀ ਜਿਹੜੇ ਕਿਸਾਨਾਂ ਤੇ ਪਰਚੇ ਹੋਏ ਆ ਉਹ ਰੱਦ ਕੀਤੇ ਜਾਣ, ਜਾਂ ਜਿਹੜੀਆਂ ਬਾਕੀ ਵੀ ਮੰਗਾਂ ਨੇ ਉਹ ਸਾਰੀਆਂ ਅਸੀਂ ਇਕੱਠੀਆਂ ਉਹਨਾਂ ਦੇ ਮੰਗ ਕਰ ਰਹੇ ਹਾਂ।
ਪਿਛਲੇ ਜਿਹੜਾ ਗੈਰ ਰਾਜਨੀਤਿਕ ਚੱਲ ਰਿਹਾ, ਉੱਥੇ ਮੋਰਚਾ ਚੱਲ ਰਿਹਾ, ਉੱਥੇ ਸੰਯੁਕਤ ਕਿਸਾਨ ਮੋਰਚੇ ਦੀ ਤੁਸੀਂ ਵੈਸੇ ਉਹਨੂੰ ਹਮਾਇਤ ਦੇਤੀ ਹੈ, ਹਲੇ ਉੱਥੇ ਤੁਸੀਂ ਹਲੇ ਪਹੁੰਚੇ ਨਹੀਂ, ਹਲੇ ਕੀ ਕਾਰਨ ਕੀ ਉਹਨਾਂ ਦਾ ਹਲੇ?
ਇਹ ਪਹੁੰਚਣ ਦਾ ਐਕਚੁਅਲੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਅੱਗੋਂ ਮੀਟਿੰਗ ਹੈਗੀ ਆ, ਉਸ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਏਗਾ। ਜਦੋਂ ਵੀ ਉਹਨਾਂ ਨੂੰ ਬਕਾਇਦਾ ਕਿਹਾ ਡੱਲੇਵਾਲ ਸਾਹਿਬ ਨੂੰ ਵੀ ਜਦੋਂ ਤੁਸੀਂ ਹੁਕਮ ਕਰੋਗੇ ਸਾਰੀਆਂ ਜਥੇਬੰਦੀਆਂ ਪਹੁੰਚਣਗੀਆਂ। ਇਸ ਕਰਕੇ ਉਹ ਦੁਬਾਰਾ ਮੀਟਿੰਗ ਤੋਂ ਬਾਅਦ ਫਿਰ ਫੈਸਲਾ ਲਿਆ ਜਾਏਗਾ। ਆ 26 ਜਨਵਰੀ ਦੇ ਟਰੈਕਟਰ ਪਰੇਡ ਤੋਂ ਬਾਅਦ ਮੀਟਿੰਗ ਹੈ, ਉਹਦੇ ਵਿੱਚ ਪਤਾ ਲੱਗੇਗਾ ਵੀ ਜੇ ਉਹ ਕਹਿਣਗੇ ਤੇ ਫਿਰ ਅਸੀਂ ਸਾਰੀਆਂ ਜਥੇਬੰਦੀਆਂ ਜਾਵਾਂਗੇ।
ਅੱਜ ਕਿਸਾਨਾਂ ਦੇ ਵਿੱਚ ਕਿੱਡਾ ਕੁ ਜੋਸ਼ ਹੈ ਅੱਜ ਤੁਹਾਡੇ ਟਰੈਕਟਰ ਮਾਰਚ ਦੇ ਵਿੱਚ?
ਕਿਸਾਨਾਂ ਦੇ ਵਿੱਚ ਤਾਂ ਇੰਨਾ ਜੋਸ਼ ਹੈ ਜੀ, ਜੇ ਅੱਜ ਦਿੱਲੀ ਦਾ ਪ੍ਰੋਗਰਾਮ ਬਣ ਜੇ, ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਨਾਲੋਂ ਵੀ ਜ਼ਿਆਦਾ ਇਕੱਠ ਹੋਏਗਾ ਦਿੱਲੀ ਵਿੱਚ।
ਦਿੱਲੀ ਵਿੱਚ ਜੀ, ਠੀਕ ਹੈ ਜੀ।
ਟਰੈਕਟਰ ਮਾਰਚ ਅੱਜ ਤੁਸੀਂ ਕਰ ਰਹੇ ਹੋ, ਇਹ ਜਾਂ ਤਾਂ ਟਰੈਕਟਰ ਮਾਰਚ ਤੁਸੀਂ ਫਰਜ਼ ਕਰੋ ਬੀਜੇਪੀ ਦੇ ਲੀਡਰਾਂ ਦੇ ਜਾਂ ਕਿਸੇ ਸਰਕਾਰ ਦੇ ਘਰਾਂ ਦੇ ਅੱਗੇ ਕਰਦੇ ਤੇ ਉਹਦਾ ਤਾਂ ਕੋਈ ਫਰਕ ਪੈਣਾ ਸੀ। ਇੱਥੋਂ ਤੁਸੀਂ ਉਹ ਜਾ ਕੇ ਉਹ ਦਾਨੇ ਵਾਲੇ ਚੌਕ ਤੋਂ ਵਾਪਸ ਮੁੜ ਆਓਗੇ ਤੇ ਸਰਕਾਰ ਦੇ ਕੀ ਕੰਨਾਂ ਤੇ ਜੂੰ ਸਰਕੂਗੀ?
ਐਕਚੁਅਲੀ ਜਿਹੜਾ ਰੋਸ ਪ੍ਰਦਰਸ਼ਨ ਹੁੰਦਾ ਨਾ ਜੀ, ਉਹ ਸਿੱਧਾ ਲੀਡਰਾਂ ਦੇ ਬੂਹੇ ਤੇ ਕਰਨ ਦੀ ਬਜਾਏ ਲੋਕਾਂ ਨੂੰ ਵੀ ਅਸੀਂ ਨਾਲ ਜੋੜਨਾ, ਲੋਕਾਂ ਨੂੰ ਦੱਸਣਾ ਹੈ ਵੀ ਅਸੀਂ ਆਹ ਸਾਡੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਮੰਨ ਨਹੀਂ ਰਹੀ। ਇਸ ਕਰਕੇ ਅਸੀਂ ਲੋਕਾਂ ਨੂੰ ਦਿਖਾਉਣਾ ਹੈ ਵੀ ਸਰਕਾਰ ਜਿਹੜੀ ਆ ਇਹ ਧੱਕਾ ਕਰ ਰਹੀ ਕਿਸਾਨਾਂ ਨਾਲ, ਕਿਉਂਕਿ ਬੀਜੇਪੀ ਦੇ ਜਿਹੜੇ ਪੰਜਾਬ ਦੇ ਲੀਡਰ ਨੇ ਖਾਸ ਤੌਰ ਤੇ, ਉਹਨਾਂ ਦੇ ਪੱਲੇ ਕੁਛ ਨਹੀਂ, ਨਾ ਉਹਨਾਂ ਦੀ ਸੈਂਟਰ ਗਵਰਨਮੈਂਟ ਕੋਈ ਮੰਨਦੀ ਆ। ਉਹਨਾਂ ਦੇ ਬੂਹਿਆਂ ਅੱਗੇ ਬੈਠਣ ਦਾ ਸਾਨੂੰ ਕੋਈ ਫਾਇਦਾ ਨਹੀਂ।
ਤੁਹਾਡਾ ਇਹ ਜਿਹੜਾ ਅੱਜ ਮੰਨ ਲਓ ਮਾਰਚ ਹੈ, ਇਹ ਪੰਜਾਬ ਸਰਕਾਰ ਦੇ ਖਿਲਾਫ ਵੀ ਹੈ ਕਿ ਕੇਂਦਰ ਸਰਕਾਰ ਦੇ ਖਿਲਾਫ?
ਪੰਜਾਬ ਸਰਕਾਰ ਸੈਂਟਰ ਗਵਰਨਮੈਂਟ ਨਾਲ ਮਿਲੀ ਹੋਈ ਹੈ ਜੀ।
ਅੱਛਾ ਜੀ।
ਇਹ ਰਲ ਮਿਲ ਕੇ ਜੋ ਵੀ ਕਾਨੂੰਨ ਲਾਗੂ ਹੋ ਰਹੇ ਨੇ, ਇਹ ਕੋਈ ਇਕੱਲੀ ਸੈਂਟਰ ਗਵਰਨਮੈਂਟ ਨਹੀਂ ਇਹਦੇ 'ਚ ਗੁਨਾਹਗਾਰ, ਪੰਜਾਬ ਸਰਕਾਰ ਵੀ ਗੁਨਾਹਗਾਰ ਹੈ। ਪੰਜਾਬ ਸਰਕਾਰ ਦਾ ਗੁਨਾਹ ਉਸ ਤੋਂ ਵੀ ਵੱਡਾ ਹੈ, ਕਿਉਂਕਿ ਇਹ ਇੱਕ ਪਾਸੇ ਕਹਿ ਰਹੀ ਕਿਸਾਨਾਂ ਨੂੰ ਵੀ ਅਸੀਂ ਤੁਹਾਡੇ ਨਾਲ ਆ, ਦੂਜੇ ਪਾਸੇ ਇਹ ਅੰਦਰ ਖਾਤੇ ਉਹਨਾਂ ਦੇ ਨਾਲ ਰਲੇ ਹੋਏ ਆ।
ਰਲੇ ਹੋਏ ਆ।
ਉਹਦੇ ਦੁਸਹਿਰਾ ਗਰਾਊਂਡ ਹੈਗਾ।
ਨਾਲ ਸੰਬੰਧਿਤ ਹੋ?
ਮੇਰਾ ਨਾਮ ਜੀ ਬਲਜੀਤ ਸਿੰਘ ਗਿੱਲ ਹੈ ਔਰ ਮੈਂ ਉਗਰਾਹਾਂ ਜਥੇਬੰਦੀ ਨਾਲ ਪਿਛਲੇ 30 ਸਾਲ ਤੋਂ ਜੁੜਿਆ ਹੋਇਆ ਜੀ। ਸਾਡਾ ਅੱਜ ਜਿਹੜਾ ਕਿਸਾਨ ਟਰੈਕਟਰ ਰੋਸ ਮਾਰਚ ਹੈ, ਉਹ ਕੇਂਦਰ ਸਰਕਾਰ ਦੇ ਖਿਲਾਫ ਹੈ, ਕਿਉਂਕਿ ਮੋਦੀ ਗਵਰਨਮੈਂਟ ਹੈ ਜਿਹੜੀ, ਉਹ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਫਾਇਦਾ ਦੇ ਰਹੀ ਹੈ ਔਰ ਵਪਾਰੀ ਵਰਗ ਨੂੰ ਜਿਹੜਾ ਉੱਚਾ ਚੱਕ ਰਹੀ ਹੈ ਤੇ ਕਿਸਾਨ ਨੂੰ ਉਹ ਮਾਰ ਰਹੀ ਹੈ। ਪਿਛਲੇ ਸਾਲ ਸਿਰਫ ਪ੍ਰਾਈਵੇਟ ਘਰਾਣਿਆਂ ਨੇ 10 ਤੋਂ 12% ਕਣਕ ਖਰੀਦੀ ਸੀ। ਅੱਜ ਤੁਸੀਂ ਦੇਖ ਲਓ ਵੀ ਕਣਕ ਦਾ ਰੇਟ 40 ਰੁਪਏ ਹੋਇਆ ਪਿਆ, ਜਿਹੜਾ ਕਿ ਕਦੇ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਕਦੇ ਨਹੀਂ ਹੋਇਆ ਸੀ। ਦੂਸਰੀ ਗੱਲ ਇਹ ਵੀ ਅਸੀਂ ਐਮਐਸਪੀ ਗਰੰਟੀ ਮੰਗਦੇ ਆਂ ਵੀ ਸਾਨੂੰ ਗਰੰਟੀ ਕਾਨੂੰਨ ਬਣਾਇਆ ਜਾਵੇ, ਜਿਵੇਂ ਜਵਾਹਰ ਲਾਲ ਨਹਿਰੂ ਦੀ ਸਰਕਾਰ ਦੇ ਵਿੱਚ ਕਿ ਇੱਕ ਕੇਂਦਰੀ ਮੰਤਰੀ ਹੁੰਦਾ ਸੀ ਰਫੀ ਅਹਿਮਦ ਕਿਦਵਾਈ, ਉਹ ਕ੍ਰਿਸ਼ੀ ਮੰਤਰੀ ਸੀਗਾ, ਆਪਣੇ ਖੇਤੀਬਾੜੀ ਮੰਤਰੀ, ਉਸਨੇ ਕਾਨੂੰਨ ਬਣਾਤਾ ਸੀ ਐਸੈਂਸ਼ੀਅਲ ਕਮੋਡਿਟੀ ਦੇ ਨਾਂ ਤੇ 1955 ਦੇ ਵਿੱਚ, ਤਾਂ ਕਿ ਉਦੋਂ ਅਨਾਜ ਦੀ ਬੜੀ ਕਮੀ ਸੀ। ਉਦੋਂ ਗਵਰਨਮੈਂਟ ਨੇ ਕਾਨੂੰਨ ਇਸ ਕਰਕੇ ਬਣਾਇਆ ਸੀ ਵੀ ਕੋਈ ਅਨਾਜ ਸਟਾਕ ਨਾ ਕਰ ਸਕੇ ਤੇ ਕਿਤੇ ਦੇਸ਼ ਨੂੰ ਕਿਸੇ ਨੂੰ ਭੁੱਖਾ ਮਾਰ ਦੇ। ਉਹ ਕਾਨੂੰਨ ਹੁਣ ਤੱਕ ਚੱਲਦਾ ਆ ਰਿਹਾ ਹੈ, ਲੇਕਿਨ ਮੋਦੀ ਸਰਕਾਰ ਵੱਖ-ਵੱਖ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ, ਉਹ ਜ਼ਿਮੀਂਦਾਰਾਂ ਨੇ ਜਦੋਂ ਉਹਦਾ ਵਿਰੋਧ ਕੀਤਾ, ਕਿਸਾਨ ਮਜ਼ਦੂਰਾਂ ਨੇ, ਉਹ ਇਹਨੇ ਵਾਪਸ ਲੈ ਲਏ। ਹੁਣ ਇੱਕ ਨਵੇਂ ਖੇਤੀ ਖਰੜੇ ਨੂੰ ਲੈ ਕੇ ਉਹੀ ਕਾਨੂੰਨ ਫਿਰ ਲਾਗੂ ਕਰਨ ਜਾ ਰਹੇ ਹੈ। ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ, ਕਿਉਂਕਿ ਜਿਹੜੀ ਭਾਰਤ ਦੀ ਜੀਡੀਪੀ ਦੇ ਵਿੱਚ ਹੈ, ਉਹ ਖੇਤੀਬਾੜੀ ਮੁੱਖ ਹਿੱਸਾ ਹੈ। 20% ਜੀਡੀਪੀ ਭਾਰਤ ਦੀ ਖੇਤੀਬਾੜੀ ਤੇ ਨਿਰਭਰ ਹੈ ਔਰ 60% ਲੋਕ ਇਹਦੇ ਤੇ ਆਪਣਾ ਜਿਹੜਾ ਜੀਵਨ ਬਸਰ ਕਰਦੇ ਆ। ਤੁਸੀਂ ਦੇਖੋ, ਜੇ 60% ਜੀਵਨ ਬਸਰ ਕਰਦੇ ਆ ਤਾਂ ਜੀਡੀਪੀ ਦੇ ਵਿੱਚ ਵੀ 60% ਹੋਣਾ ਚਾਹੀਦਾ ਹੈ। ਗਵਰਨਮੈਂਟ ਇਹ ਕਹਿੰਦੀ ਹੈ ਵੀ ਇਹਦੇ ਨਾਲ ਜੀਡੀਪੀ ਬਹੁਤ ਵੱਧ ਜੂਗੀ, ਜੇ ਖੇਤੀ ਦੀਆਂ ਲਾਗਤਾਂ ਵਧਦੀਆਂ ਤਾਂ ਦੇਸ਼ ਭੁੱਖਾ ਮਰ ਜੂਗਾ। ਅਸੀਂ ਇਹ ਕਹਿੰਦੇ ਆ ਵੀ ਦੇਸ਼ ਜਿਹੜਾ ਤੁਸੀਂ ਬਾਹਰੋਂ ਅਨਾਜ ਮੰਗਾਉਣੇ ਆ, ਜਿਹੜਾ ਪੈਸਾ ਤੁਸੀਂ ਬਾਹਰਲੇ ਦੇਸ਼ਾਂ ਨੂੰ ਦਿੰਦੇ ਆ, ਅਨਾਜ, ਦਾਲਾਂ, ਸਬਜ਼ੀਆਂ ਮੰਗਾਉਣੇ ਆ, ਹੋਰ ਝੋਨੇ ਕਣਕ ਨੂੰ ਛੱਡ ਕੇ, ਉਹ ਤੁਸੀਂ ਸਾਰੇ ਦੇਸ਼ ਦੇ ਵਿੱਚ ਉਹਦਾ ਸਰਵੇਖਣ ਕਰਵਾ ਲਓ। ਓਨਾ ਪੈਸਾ ਤਾਂ ਜ਼ਿਮੀਂਦਾਰਾਂ ਨੂੰ ਦਿੱਤਾ ਹੀ ਨਹੀਂ ਜਾ ਸਕਦਾ ਜਿੰਨਾ ਬਾਹਰਲੇ ਦੇਸ਼ਾਂ ਨੂੰ ਇਹ ਦੇ ਦਿੰਦੇ ਆ, ਕਿਉਂਕਿ ਖੇਤੀਬਾੜੀ ਨੀਤੀ ਕੋਈ ਨਹੀਂ। ਕਿਉਂਕਿ ਨੀਤੀ ਜੇ ਮੰਨ ਲਓ ਕੋਈ ਚੀਜ਼ ਹੈ, ਦਾਲ ਹੈ, ਕੋਈ ਸਬਜ਼ੀ ਹੈ, ਕਿਸੇ ਤਰ੍ਹਾਂ ਦੇ ਕੋਈ ਚੌਲ ਹੈ, ਉਹ ਆਪਾਂ ਬਾਹਰੋਂ ਮੰਗਾਉਣੇ ਆ, ਤਾਂ ਉਹਦੇ ਕਾਰਨ ਅਸੀਂ ਕਹਿੰਦੇ ਆ ਵੀ ਉਹ ਜਿਹੜਾ ਪੈਸਾ ਜ਼ਿਮੀਂਦਾਰਾਂ ਨੂੰ ਡਿਵਾਈਡ ਕਰ ਦਿੱਤਾ ਜਾਵੇ। ਭਾਰਤ ਇੱਕ ਇਹੋ ਜਿਹਾ ਦੇਸ਼ ਹੈ ਜਿਹਦੇ ਵਿੱਚ ਮਤਲਬ ਕਿ 60% ਲੋਕ ਖੇਤੀ ਕਰਦੇ ਆ ਔਰ ਸਾਰਿਆਂ ਨਾਲੋਂ ਵੱਡੀ ਸਮੱਸਿਆ ਸਾਡੇ ਦੇਸ਼ 'ਚ ਇਹ ਹੋ ਗਈ ਕਿ 86% ਲੋਕ ਪੰਜ ਜਿਹੜੇ ਆ 5 ਕਿੱਲਿਆਂ ਤੋਂ ਘੱਟ ਹੋ ਗਏ, ਤੇ ਉਹਦੇ ਨਾਲ ਹੈ ਸਾਨੂੰ ਫਿਰ ਐਮਐਸਪੀ ਕਾਨੂੰਨ ਅਸੀਂ ਤਾਂ ਮੰਗਦੇ ਆ, ਨਹੀਂ ਤਾਂ ਫਿਰ ਸਾਨੂੰ ਇਹ ਕਾਰਪੋਰੇਟ ਘਰਾਣੇ ਆ ਜੇ ਲੁੱਟ ਕੇ ਖਾ ਜਾਣ।
ਦੂਜੇ ਪਾਸੇ ਆਪਾਂ ਭਾਰਤ ਦਾ ਗਣਤੰਤਰ ਦਿਵਸ ਅੱਜ ਮਨਾ ਰਹੇ ਹਾਂ, 76ਵਾਂ ਗਣਤੰਤਰ ਦਿਵਸ ਆਪਾਂ ਮਨਾਉਂਦੇ ਪਏ ਹਾਂ। ਕੀ ਕਿਸਾਨ ਜਿਹੜਾ ਹੈ ਉਹ ਉੱਨਤ ਵਾਲੇ ਪਾਸੇ ਜਾ ਸਕਦਾ ਹੈ ਨਹੀਂ? ਕਿਉਂਕਿ ਆਪਾਂ ਤਾਂ ਬੜੇ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਦੇ ਵਿੱਚ ਲੱਗੇ ਹੋਏ ਹਾਂ। ਕੀ ਸਰਕਾਰ ਆਪਣੀਆਂ ਮੰਗਾਂ ਮੰਨਣ ਤੇ ਮਨਜ਼ੂਰ ਹੋਊਗੀ ਜਾਂ ਨਹੀਂ ਹੋਊਗੀ?
ਦੇਖੋ ਜੀ, ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣੀਆਂ, ਕਿਉਂਕਿ ਜਿਹੜਾ ਦੇਸ਼ ਖੇਤੀਬਾੜੀ ਤੇ ਆਧਾਰਿਤ ਹੈ, ਉੱਥੇ ਜੇ ਖੇਤੀਬਾੜੀ ਉਹ ਜਿਹੜੀ ਹੈ ਕਾਮਯਾਬ ਨਾ ਰਹੂਗੀ, ਜਿਹੜੀ ਮੁਨਾਫੇ 'ਚ ਨਾ ਰਹੂਗੀ, ਤਾਂ ਆਟੋਮੈਟਿਕ ਜਿਹੜਾ ਦੇਸ਼ ਦਾ ਬੇੜਾ ਗਰਕ ਹੋ ਜਾਊਗਾ। ਤੁਸੀਂ ਵੇਖ ਹੀ ਰਹੇ ਆ ਅੱਜ ਭਾਰਤ ਇੰਨਾ ਅਨਾਜ ਹੋਣ ਦੇ ਬਾਵਜੂਦ, ਇਹ ਕਰਮਾਂ ਵਾਲੀ ਧਰਤੀ ਹੈ ਭਾਰਤ ਦੀ, ਜਿਹਦੇ ਸਾਰੀ ਧਰਤੀ ਤੇ ਅਨਾਜ ਹੁੰਦਾ ਹੈ। ਅਮਰੀਕਾ, ਕੈਨੇਡਾ 'ਚ ਜਾਂ ਤਾਂ ਬਰਫ਼ ਹੈ, ਰੇਗਿਸਤਾਨ ਹੈ, ਕਿਤੇ ਪਹਾੜ ਹੈ, ਕਿਤੇ ਜੰਗਲ ਹੈ, ਲੇਕਿਨ ਇੰਡੀਆ ਦੇ ਵਿੱਚ ਸਾਰੀ ਧਰਤੀ ਤੇ ਅਨਾਜ ਹੁੰਦਾ ਹੈ। ਔਰ ਇਹ ਤਾਂ ਇਹਨਾਂ ਨੂੰ ਐਕਸਪੋਰਟ ਕਰਕੇ ਅਨਾਜ ਦੇ ਵਿੱਚੋਂ ਅਰਬ ਕੰਟਰੀਆਂ ਦੇ ਵਿੱਚੋਂ ਜ਼ਿਆਦਾ ਪੈਸਾ ਕਮਾਇਆ ਜਾ ਸਕਦਾ ਹੈ। ਪਰ ਮੋਦੀ ਗਵਰਨਮੈਂਟ ਦੀ ਨੀਤੀ ਇਹ ਹੈ ਵੀ ਉਹਨੇ ਜਿਹੜਾ ਅਮੀਰਾਂ ਦੇ ਘਰ ਭਰਨੇ ਹੈ ਔਰ ਕਿਸਾਨ ਨੂੰ ਕੁਚਲਣਾ ਹੈ। ਇਸ ਕਰਕੇ ਮੁਨਾਫਾ ਜਿਹੜਾ ਉਹ ਅਮੀਰਾਂ ਦੇ ਘਰ 'ਚ ਪਹੁੰਚਾਇਆ ਜਾ ਰਿਹਾ ਹੈ। ਜਿਵੇਂ ਹਿਮਾਚਲ ਦੇ ਵਿੱਚ ਮੰਡੀਆਂ ਖਤਮ ਕਰਨਾ ਚਾਹੁੰਦੇ ਆ, ਮੰਡੀਆਂ ਖਤਮ। ਹਿਮਾਚਲ ਦੇ ਵਿੱਚ ਕੀ ਕੀਤਾ ਇਹਨਾਂ ਨੇ? ਅਡਾਨੀ ਅੰਬਾਨੀ ਨੂੰ ਜਦੋਂ ਖੁੱਲ੍ਹ ਦਿੱਤੀ ਬੀਜੇਪੀ ਗਵਰਨਮੈਂਟ ਨੇ, ਪਹਿਲੇ 2 ਸਾਲ ਉਹਨਾਂ ਨੇ ਐਮਐਸਪੀ ਤੋਂ ਜ਼ਿਆਦਾ ਜਿਹੜਾ ਸੇਬਾਂ ਤੇ ਰੇਟ ਦੇਤਾ। ਜਿਹੜਾ ਉੱਥੋਂ ਦਾ ਸਥਾਨਕ ਸੀਗਾ, ਲੋਕਲ ਵਪਾਰੀ ਸੀ, ਉਹਨੂੰ ਇਹਨਾਂ ਨੇ ਖਤਮ ਕਰਤਾ। ਹੁਣ ਉੱਥੇ ਇਹ ਉਹੀ ਸੇਬ ਜਿਹੜਾ ਜ਼ਿਮੀਂਦਾਰਾਂ ਤੋਂ ਲੈ ਕੇ ਸੇਬ ਜਿਹੜੇ ਉਗਾਉਂਦੇ ਆ ਉੱਥੇ ਜ਼ਿਮੀਂਦਾਰ ਹਿਮਾਚਲ ਦੇ ਵਿੱਚ 20-25 ਰੁਪਏ ਲੈਂਦੇ ਆ ਤੇ ਇੱਥੇ 250 ਸਾਰੇ ਭਾਰਤ ਦੇ ਵਿੱਚ ਸਪਲਾਈ ਕਰਦੇ ਆ। ਔਰ ਇੰਨਾ ਵੱਡਾ ਮੁਨਾਫਾ ਇਹ ਗਵਰਨਮੈਂਟ ਚਾਹੁੰਦੀ ਹੈ ਵੀ ਇਹ ਵਪਾਰੀ ਘਰਾਂ ਦੇ ਵਿੱਚ ਜਿਹੜੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾਵੇ।
ਹਾਂਜੀ ਪ੍ਰਧਾਨ ਜੀ।
ਕੱਟ ਕੇ ਕਰ ਲਓ, ਦੁਬਾਰਾ ਉਹਨੂੰ ਕੱਟ ਲਓ।
ਕਰਾਂਗੇ ਵੀ।
ਹਾਂਜੀ, ਮੇਰਾ ਨਾਮ ਸੁਖਦੇਵ ਸਿੰਘ ਹੈ।
ਇੱਕ ਮਿੰਟ ਜੀ। ਹਾਂਜੀ।
ਜੀ ਪ੍ਰਧਾਨ ਜੀ, ਅੱਜ ਮਲੋਟ ਦਾਣਾ ਮੰਡੀ ਦੇ ਵਿੱਚ ਟਰੈਕਟਰ ਮਾਰਚ ਦੇ ਵਿੱਚ ਰੋਸ ਵਜੋਂ ਆਪਾਂ ਇਕੱਠੇ ਹੋਏ ਹਾਂ। ਹਾਲਾਂਕਿ ਅੱਜ ਦਾ ਦਿਨ ਜਿਹੜਾ ਹੈਗਾ ਗਣਤੰਤਰ ਦਿਵਸ ਦਾ ਦਿਨ ਹੈ, ਪਰ ਇੱਕ
ਉਹ ਜੜੀ ਬੂਟੀ ਦੇਣੀ ਤੈਨੂੰ ਚੰਗੀ ਤਰ੍ਹਾਂ ਘੋਲ ਕੇ ਬਾਲੀਵੁੱਡ ਵਾਲੀਏ।